ਚ 13 ਪੰਜਾਬ ਬਟਾਲੀਅਨ ਵੱਲੋਂ, NCC ਵੱਲੋਂ 11ਵਾਂ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਉਸ ਵਿੱਚ ਸਾਡੇ ਕੋਲ ਸਬ ਮੇਜਰ ਇੰਦਰ ਸਿੰਘ ਜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਸਰ, ਅੱਜ ਯੋਗ ਦਿਵਸ ਮਨਾ ਰਿਹਾ, ਕਿੰਨਵਾਂ ਯੋਗ ਦਿਵਸ ਮਨਾਇਆ?
ਅੱਜ 11ਵਾਂ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਾਡੀ 13 ਪੰਜਾਬ ਬਟਾਲੀਅਨ NCC Firozpur, ਇਹਦੇ NCC cadet ਔਰ ਇਹਦੇ ਨਾਲ ਨਾਲ ਕੁਝ ਸਾਡੇ ਆਰਮੀ ਪਰਸਨ ਹੈ, ਉਹਨਾਂ ਨੇ ਵੀ ਆਪਣਾ ਬਹੁਤ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਹੈ।
ਸਰ, ਇਹਦੇ ਵਿੱਚ ਕਿੰਨੇ ਬੱਚਿਆਂ ਨੇ ਪਾਰਟੀਸਪੇਟ?
ਤੇ ਇਸ ਦੇ ਵਿੱਚ 160 ਬੱਚਿਆਂ ਨੇ ਅੱਜ ਇਸ ਦੇ ਵਿੱਚ ਪਾਰਟੀਸਪੇਟ ਕੀਤਾ।
ਸਰ, ਇਹ ਚੀਜ਼ ਦਾ ਕੀ ਮਹੱਤਵਪੂਰਨ ਰੋਲ ਕੀ ਹੈ ਯੋਗ ਦਾ?
ਇਹ ਯੋਗ ਜਿੱਦਾਂ ਕਿ ਆਪਣਾ ਪੁਰਾਣੀ ਵਿਰਾਸਤ ਨੂੰ ਕਾਫੀ ਭੁੱਲ ਚੁੱਕੇ ਸੀ ਤੇ ਅੱਜ ਤੋਂ 11 ਸਾਲ ਪਹਿਲਾਂ ਭਾਰਤ ਸਰਕਾਰ ਨੇ ਇੰਟਰਨੈਸ਼ਨਲ ਯੋਗ ਦਿਵਸ ਦੇ ਤੌਰ ਤੇ ਇਸ ਨੂੰ ਮਨਾਇਆ। ਅਸੀਂ ਦੇਖਦੇ ਹਾਂ ਕਿ ਯੋਗ ਜਿੱਥੇ ਇੱਦਾਂ ਨਾਰਮਲ ਐਕਸਰਸਾਈਜ਼ ਆਪਾਂ ਕਰਦੇ ਹਾਂ ਤੇ ਸਿਰਫ ਆਪਾਂ ਇੱਕ ਫਿਜ਼ੀਕਲ ਤੌਰ ਤੇ, ਸਰੀਰਕ ਤੌਰ ਤੇ ਹੀ ਤੰਦਰੁਸਤ ਰਹਿ ਸਕਦੇ ਹਾਂ, ਤੇ ਯੋਗ ਦੇ ਨਾਲ ਅਸੀਂ ਸਰੀਰ ਦੇ ਨਾਲ ਨਾਲ ਮਾਨਸਿਕ ਰੂਪ ਤੇ ਵੀ ਸਸ਼ਕਤ ਹੁੰਦੇ ਹਾਂ।
ਸਰ, ਇਹ ਰੈਗੂਲਰ ਕਰਾਇਆ ਜਾ ਰਿਹਾ ਯੋਗ?
ਹਾਂ, ਬਿਲਕੁਲ। ਹੁਣ ਕੀ ਹੈ ਵੀ ਪਿਛਲੇ 11 ਸਾਲ ਤੋਂ ਜਿਹੜਾ ਅਸੀਂ ਇਹ ਹਰ ਸਾਲ ਯੋਗ ਦਿਵਸ 21 ਜੂਨ ਨੂੰ ਮਨਾਇਆ ਜਾਂਦਾ ਸੀ। ਇਹ ਇੱਕ ਲੋਕਾਂ ਨੂੰ ਮੋਟੀਵੇਟ ਕਰਨ ਦੇ ਲਈ ਹੈ। ਇਸ ਤੋਂ ਇਲਾਵਾ ਲੋਕ ਮੋਟੀਵੇਟ ਹੋ ਕੇ ਤੇ ਰੋਜ਼ ਆਪਣੇ ਦਿਨਚਰਿਆ ਦੇ ਵਿੱਚ ਇਸ ਨੂੰ ਸ਼ਾਮਿਲ ਕਰ ਰਹੇ ਹੈ।
ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਦੇਸ਼ ਵਾਸੀਆਂ ਨੂੰ ਇਹ ਸੰਦੇਸ਼ ਹੈ ਕਿ ਇਸ ਨੂੰ ਆਪਾਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਡੇਲੀ ਰੂਟੀਨ ਦੇ ਵਿੱਚ ਸ਼ਾਮਿਲ ਕਰੀਏ। ਜਿੱਦਾਂ ਅਸੀਂ ਕੋਈ ਵੀ ਕੰਮ ਆਪਣਾ ਕਰਦੇ ਹਾਂ, ਸੁਬਾਹ ਅਗਰ ਆਫਿਸ ਜਾਣਾ ਹੈ ਜਾਂ ਹੋਰ ਜਿਹੜੇ ਆਪਣੇ ਦਿਨਚਰਿਆ ਪੂਰੀ ਕਰਦੇ ਹਾਂ, ਉਹਦੇ ਨਾਲ ਨਾਲ ਸਾਨੂੰ ਚਾਹੀਦਾ ਹੈ ਕਿ ਆਪਣੇ ਲਈ 30 ਤੋਂ 40 ਮਿੰਟ ਰੋਜ਼ ਕੱਢ ਕੇ ਤੇ ਆਪਾਂ ਯੋਗ ਕਰੀਏ ਔਰ ਆਪਣੇ ਸਰੀਰਕ ਔਰ ਮਾਨਸਿਕ ਰੂਪ ਤੇ ਸਸ਼ਕਤ ਹੋਈਏ।
ਜੀ, ਸਾਡੇ ਨਾਲ ਗੌਰਮੈਂਟ ਸਕੂਲ ਦੇ ਆਪਣੇ ਅਫਸਰ ਸਾਹਿਬਾਨ ਵੀ ਮੌਜੂਦ ਹਨ। ਸਰ, ਕੀ ਕਹਿਣਾ?
ਹਾਂਜੀ, ਅੱਜ 13 ਪੰਜਾਬ ਬਟਾਲੀਅਨ NCC ਵੱਲੋਂ ਸਾਰਾਗੜੀ ਵਿਖੇ ਜਿਹੜਾ ਹੈ ਬੱਚਿਆਂ ਦਾ ਯੋਗ ਦਿਵਸ ਮਨਾਇਆ ਜਾ ਰਿਹਾ, ਜਿਹੜਾ ਕਿ 11ਵਾਂ ਜਿਹੜਾ ਹੈ ਯੋਗ ਦਿਵਸ ਹੈ। ਇਹ ਜਿਹੜਾ ਹੈ ਹਰ ਸਾਲ ਜਿਹੜਾ ਇਸੇ ਹੀ ਗੁਰਦੁਆਰੇ ਦੇ ਵਿੱਚ ਹੀ ਅਸੀਂ NCC ਦੇ ਕੈਡਿਟਸ ਵੱਖਰੇ ਵੱਖਰੇ ਕਾਲਜਾਂ ਤੋਂ, ਵੱਖਰੇ ਵੱਖਰੇ ਜਿਹੜੇ ਸਕੂਲਾਂ ਤੋਂ ਜਿਹੜੇ ਹੈ NCC cadets ਆ ਕੇ, ਸਾਡੇ ਜਿਹੜੇ CO ਸਾਹਿਬ ਨੇ 13 ਪੰਜਾਬ ਬਟਾਲੀਅਨ ਦੇ, ਉਹ ਬਹੁਤ ਜਿਹੜਾ ਹੈ ਬੱਚਿਆਂ ਪ੍ਰਤੀ ਜਿਹੜੇ ਸੁਚੇਤ ਨੇ ਵੀ ਉਹ ਜਿਹੜੇ ਆ ਤੰਦਰੁਸਤ ਰਹਿਣ। ਇਸ ਕਰਕੇ ਉਹ ਜ਼ਰੂਰੀ ਨਹੀਂ ਯੋਗ ਦਿਵਸ ਤੇ ਦੀ, ਉੱਦਾਂ ਵੀ ਸਾਡੇ ਜਿਹੜੇ ਹੈ NCC ਦੇ ਜਿਹੜੇ ਸਾਡੇ ਕੈਂਪ ਲੱਗਦੇ ਨੇ ਜਾਂ NCC ਦੇ ਜਿਹੜੀਆਂ ਸਾਡੀਆਂ ਕਲਾਸਿਸ ਲੱਗਦੀਆਂ ਨੇ, ਉਹਨਾਂ ਬਾਰੇ ਵੀ ਜਿਹੜਾ ਹੈ ਬੱਚਿਆਂ ਨੂੰ ਇਹ ਪ੍ਰੇਰਿਤ ਕਰਦੇ ਰਹਿੰਦੇ ਨੇ ਵੀ ਉਹ ਜ਼ਰੂਰ ਹੈਲਦੀ ਰਹਿਣ। ਇਹ ਅਸੀਂ ਜਿਵੇਂ SM ਸਾਹਿਬ ਨੇ ਦੱਸਿਆ ਵੀ ਵਾਕਿਆ ਹੀ ਜਿਹੜਾ ਇਹ ਸਾਨੂੰ ਡੇਲੀ ਰੂਟੀਨ ਦੇ ਵਿੱਚ ਜਿਹੜਾ ਹੈ ਬੱਚਿਆਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ ਤੇ ਆਪ ਵੀ ਪ੍ਰੇਰਿਤ ਹੋਣਾ ਚਾਹੀਦਾ ਵੀ ਅਸੀਂ ਰੂਟੀਨ ਦੇ ਵਿੱਚ ਜਿਹੜਾ ਹੈ ਇਹ ਆਪਣੇ ਆਪ ਨੂੰ ਇਸ ਚੀਜ਼ ਨੂੰ ਅਪਣਾਈਏ, ਯੋਗ ਦਿਵਸ ਨੂੰ। Thank you, thank you very much.
ਜੀ, ਜਿਸ ਤਰ੍ਹਾਂ ਦੱਸਿਆ ਸਰ ਨੇ ਵੀ ਯੋਗ ਦਿਵਸ ਨੂੰ ਆਪਣੀ ਯੋਗਸ਼ਾਲਾ ਵਿੱਚ, ਆਪਣੀ ਰੂਟੀਨ ਦੇ ਵਿੱਚ ਇਸ ਨੂੰ ਅਪਣਾਇਆ ਜਾਵੇ, ਜਿਸ ਨਾਲ ਸਿਹਤ ਤੰਦਰੁਸਤੀ ਰਹੇ।